ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। 3 ਦਿਨਾਂ ਲਈ ਜਨਤਕ ਛੁੱਟੀ ਦਾ ਹੋਇਆ ਐਲਾਨ, ਸਕੂਲ ਕਾਲਜ ਰਹਿਣਗੇ ਬੰਦ। ਆਪ ਨੇ ਜਾਰੀ ਕੀਤੀ 20 ਉਮੀਦਵਾਰਾਂ ਦੀ ਪਹਿਲੀ ਸੂਚੀ। ਹਰਿਆਣਾ ਵਿਧਾਨ ਸਭਾ 'ਚ ਕੌਣ ਲੜੇਗਾ ਚੋਣਾਂ, ਉਸ ਦੀ ਸੂਚੀ ਆਪ ਨੇ ਕੀਤੀ ਜਾਰੀ। Punjab ਦੇ ਬਿਜਲੀ ਮੰਤਰੀ ਨੇ ਅਧਿਕਾਰੀਆਂ ਨੂੰ ਦਿੱਤੇ ਸਖਤ ਹੁਕਮ, ਹੁਣ ਬਿਜਲੀ ਚੋਰੀ ਕਰਨ ਵਾਲਿਆਂ ਦੀ ਨਹੀਂ ਖੈਰ। ਮਰਡਰ ਕੇਸ 'ਚ ਬਰੀ ਰਾਮ ਰਹੀਮ ਦੀਆਂ ਵਧੀਆਂ ਮੁਸ਼ਕਲਾਂ, ਸੁਪਰੀਮ ਕੋਰਟ ਨੇ ਜਾਰੀ ਕੀਤਾ ਨੋਟਿਸ। ਮਾਨ ਸਰਕਾਰ ਦਾ ਸਿੱਖ ਸੰਗਤਾਂ ਨੂੰ ਤੋਹਫਾ, 2 ਕਰੋੜ ਦੀ ਗ੍ਰਾਂਟ ਕੀਤੀ ਜਾਰੀ। ਹਰਮੰਦਰ ਸਾਹਿਬ ਕੋਲੇ ਅੱਧੀ ਰਾਤ ਨੂੰ ਮਚ ਗਿਆ ਭੜਥੂ, ਕੋਲ ਰਹਿੰਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ। ਗਾਇਕ r nait ਦੇ ਸ਼ੋਅ ਦੌਰਾਨ ਵਾਪਰਿਆ ਵੱਡਾ ਹਾਦਸਾ, ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਹੋਈ ਵਾਇਰਲ। ਰਿਸ਼ਤੇ ਫੇਰ ਹੋਏ ਸ਼ਰਮਸ਼ਾਰ, ਪੈਸੇ ਖਾਤਰ ਭਾਣਜੇ ਨੇ ਮਾਮੇ ਦਾ ਕੀਤਾ ਕਤਲ, ਖੇਤਾਂ 'ਚੋਂ ਮਿਲੀ ਲਾਸ਼। Punjab ਵਾਸੀਆਂ ਲਈ ਅਹਿਮ ਖਬਰ ਆਈ ਸਾਹਮਣੇ, ਚਲਾਨ ਕੱਟਣ ਵਾਸਤੇ ਟ੍ਰੈਫਿਕ ਪੁਲਿਸ ਨੇ ਜਾਰੀ ਕੀਤੀਆਂ ਸਖਤ ਹਦਾਇਤਾਂ। ਮੁੜ ਦਹਿਲਿਆ Punjab, ਨਾਜਾਇਜ਼ ਮਾਈਨਿੰਗ ਖਾਤਰ ਤਾਬੜਤੋੜ ਚੱਲੀਆਂ ਗੁਰੂ ਨਗਰੀ 'ਚ ਗੋਲੀਆਂ। Punjab 'ਚ ਇੱਕ ਲੜਕੀ ਫੇਰ ਬਣੀ ਹਵਸ ਦਾ ਸ਼ਿਕਾਰ, ਮਾਮਾ ਭਾਣਜਾ ਸਣੇ 3 ਹੋਰ ਲੋਕਾਂ ਨੇ ਰਲ ਕੇ ਕੁੜੀ ਨਾਲ ਕੀਤਾ ਗੈਂਗਰੇਪ। ਬਾਬੇ ਨਾਨਕ ਦੇ ਵਿਆਹ ਪੁਰਬ ਮੌਕੇ ਸ਼੍ਰੀ ਬੇਰ ਸਾਹਿਬ ਨੂੰ ਰੰਗ ਬਰੰਗੇ ਫੁੱਲਾਂ ਨਾਲ ਸਜਾਇਆ ਗਿਆ ਅਤੇ ਅੱਜ ਨਿਕਲੇਗਾ ਨਗਰ ਕੀਰਤਨ। ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ, Punjab ਦੇ ਕਈ ਸੂਬਿਆਂ 'ਚ ਅੱਜ ਪੈ ਰਿਹਾ ਭਾਰੀ ਮੀਂਹ, ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ। ਬਾਬੇ ਨਾਨਕ ਦੇ ਵਿਆਹ ਮੌਕੇ ਅੱਜ ਸਕੂਲ, ਕਾਲਜ ਅਤੇ ਠੇਕੇ ਰਹਿਣਗੇ ਬੰਦ। ਪਟਿਆਲਾ ਵਿਖੇ ਵਾਪਰੀ ਇੱਕ ਵੱਡੀ ਵਾਰਦਾਤ, ਕੁੜੀ ਦੇ ਪਿੱਛੇ ਇੱਕ 23 ਸਾਲਾਂ ਨੌਜਵਾਨ ਦਾ ਇੱਕ ਵਿਅਕਤੀ ਨੇ ਕੀਤਾ ਸ਼ਰੇਆਮ ਕਤਲ। i phone 16 launch ਹੋਣ ਤੋਂ ਬਾਅਦ i phone 15 Pro Max ਦੀਆਂ ਕੀਮਤਾਂ 'ਚ ਗਿਰਾਵਟ। ਭਿਆਨਕ ਸੜਕ ਹਾਦਸੇ 'ਚ 2 ਨੌਜਵਾਨਾਂ ਦੀ ਹੋਈ ਦਰਦਨਾਕ ਮੌਤ, ਪਰਿਵਾਰ 'ਚ ਸੋਗ ਦੀ ਲਹਿਰ। ਆਪ ਨੇ ਜਾਰੀ ਕੀਤੀ 20 ਉਮੀਦਵਾਰਾਂ ਦੀ ਪਹਿਲੀ ਸੂਚੀ। ਹਰਿਆਣਾ ਵਿਧਾਨ ਸਭਾ 'ਚ ਕੌਣ ਲੜੇਗਾ ਚੋਣਾਂ, ਉਸ ਦੀ ਸੂਚੀ ਆਪ ਨੇ ਕੀਤੀ ਜਾਰੀ। ਹਰਮੰਦਰ ਸਾਹਿਬ ਕੋਲੇ ਅੱਧੀ ਰਾਤ ਨੂੰ ਮਚ ਗਿਆ ਭੜਥੂ, ਕੋਲ ਰਹਿੰਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ। ਰਿਸ਼ਤੇ ਫੇਰ ਹੋਏ ਸ਼ਰਮਸ਼ਾਰ, ਪੈਸੇ ਖਾਤਰ ਭਾਣਜੇ ਨੇ ਮਾਮੇ ਦਾ ਕੀਤਾ ਕਤਲ, ਖੇਤਾਂ 'ਚੋਂ ਮਿਲੀ ਲਾਸ਼। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।